V L C Pakistan ਨਾਮ ਦਾ ਇੱਕ ਚੈਨਲ ਆ, ਉਸ 'ਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ ਜਿੱਥੇ ਕਿ ਦਰਸ਼ਨ ਸਿੰਘ, ਜੋ ਕਿ ਪਾਕਿਸਤਾਨ ਦੇ ਹੀ ਰਹਿਣ ਵਾਲੇ ਨੇ, ਅਤੇ ਤੁਹਾਨੂੰ ਪਤਾ ਆ ਮੁਸਲਮਾਨਾਂ ਦਾ ਪਵਿੱਤਰ ਤਿਉਹਾਰ ਚੱਲ ਰਿਹਾ ਤੇ ਰੋਜ਼ੇ ਰੱਖੇ ਜਾਂਦੇ ਨੇ ਅਤੇ ਸ਼ਾਮ ਦੇ ਟਾਈਮ ਇਫਤਿਆਰੀ ਹੁੰਦੀ ਹੈ, ਰੋਜ਼ਾ ਖੋਲ੍ਹਿਆ ਜਾਂਦਾ ਹੈ ਕੁਝ ਮਿੱਠਾ ਖਾ ਕੇ ਅਤੇ ਬਿਰਿਆਨੀ ਵਗੈਰਾ ਖਾ ਕੇ। ਤਾਂ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਆ। ਇੱਕ ਪਾਸੇ ਤਾਂ ਲੋਕ ਇਸ ਨੂੰ ਚੰਗੇ ਪਾਸਿਓਂ ਦੇਖ ਰਹੇ ਨੇ ਵੀ ਹਾਂ, ਦਰਸ਼ਨ ਸਿੰਘ ਦੇ ਵੱਲੋਂ ਲੰਗਰ ਲਾਇਆ ਗਿਆ, ਕਿਉਂਕਿ ਇਹ ਸਿੱਖ ਭਰਾ ਨੇ ਅਤੇ ਪਾਕਿਸਤਾਨ ਦੇ ਜਿਹੜੇ ਮੁਸਲਿਮ ਵੀਰ ਨੇ ਉਹਨਾਂ ਦਾ ਰੋਜ਼ਾ ਖੋਲ੍ਹਣ ਦੇ ਲਈ ਉੱਥੇ ਲੰਗਰ ਲਾਉਂਦੇ ਨੇ, ਜਿਵੇਂ ਕਿ ਬਿਰਿਆਨੀ ਵਗੈਰਾ ਹੋ ਗਿਆ ਅਤੇ ਕੁਝ ਮਿੱਠਾ। ਦੂਜੇ ਪਾਸੇ ਨੈਗੇਟਿਵ ਗੱਲ ਇਹ ਆ, ਲੋਕਾਂ ਦਾ ਕਹਿਣਾ ਹੈ ਵੀ ਗੁਰੂ ਨਾਨਕ ਦੇਵ ਜੀ ਨੇ ਲੰਗਰ ਸ਼ੁਰੂ ਕੀਤਾ ਸੀ ਵੈਜੀਟੇਰੀਅਨ ਚੀਜ਼ਾਂ ਦਾ, ਲੰਗਰ ਦੇ ਵਿੱਚ ਕਦੇ ਵੀ ਨੋਨ ਵੈਜ ਚੀਜ਼ ਇਨਕਲੂਡ ਨਹੀਂ ਹੋ ਸਕਦੀ। ਤੁਹਾਡੀ ਇਸ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇਹ ਕਰ ਤਾਂ ਸੇਵਾ ਰਹੇ ਨੇ, ਲੰਗਰ ਦਾ ਤਾਂ ਵੈਸੇ ਨਾਮ ਦਿੱਤਾ ਹੋਇਆ ਹੈ, ਲੋਕਾਂ ਦੀ ਸੇਵਾ ਕਰ ਰਹੇ ਨੇ। ਲੰਗਰ ਦੇ ਵਿੱਚ ਉਹ ਚੀਜ਼ ਆ ਜਾਂਦੀ ਹੈ ਜੇਕਰ ਭੋਗ ਲਗਵਾ ਕੇ ਦਿੱਤਾ ਜਾਵੇ, ਪ੍ਰਸਾਦਾ ਛਕਾਇਆ ਜਾਵੇ, ਪਰ ਇਹ ਬਿਨਾਂ ਭੋਗ ਤੋਂ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ। ਇਸ ਦੇ ਬਾਰੇ ਤੁਸੀਂ ਕਹਿਣਾ ਚਾਹੋਗੇ ਕਿ ਇੱਦਾਂ ਸਹੀ ਹੈ ਜਾਂ ਫਿਰ ਗਲਤ ਆ? ਕਮੈਂਟ ਜ਼ਰੂਰ ਕਰਿਓ। ਬਾਕੀ ਵੀਡੀਓ ਤੁਸੀਂ ਪੂਰੀ ਜਾ ਕੇ V L C Pakistan channel 'ਤੇ ਦੇਖ ਸਕਦੇ ਹੋ। ਧੰਨਵਾਦ।